ਫਗਵਾੜਾ ਦੇ ਵਿੱਚ ਪਲਾਹੀ ਰੋਡ ਨਿਊ ਵਿਸ਼ਵਕਰਮਾ ਨਗਰ ਵਿਖੇ ਇੱਕ ਘਰ ਦੇ ਵਿੱਚ ਖੜੀ ਗੱਡੀ, ਮੋਟਰਸਾਈਕਲ ਤੇ ਹੋਰ ਕੀਮਤੀ ਸਮਾਨ ਅਚਾਨਕ ਹੀ ਭੇਤ ਭਰੇ ਹਾਲਾਤਾਂ 'ਚ ਅੱਗ ਦੀ ਚਪੇਟ 'ਚ ਆ ਗਏ ਨੇ। ਬੀਤੀ ਕੱਲ੍ਹ ਵਾਪਰੀ ਇਹ ਘਟਨਾ, ਜਿਸ ਦੇ ਵਿੱਚ ਕਿ ਘਰ ਮਾਲਕ ਰਜਨੀ ਆਪਣੇ ਪਰਿਵਾਰ ਸਮੇਤ ਘਰ ਦੇ ਅੰਦਰ ਮੌਜੂਦ ਸੀ। ਰਜਨੀ ਨੇ ਦੱਸਿਆ ਕਿ ਅਚਾਨਕ ਹੀ ਘਰ ਦੇ ਅੰਦਰ ਸੜਨ ਦੀ ਬਦਬੂ ਆਈ। ਉਹਨਾਂ ਜਾ ਕੇ ਵੇਖਿਆ ਤਾਂ ਗੱਡੀ ਨੂੰ ਭਿਆਨਕ ਅੱਗ ਲੱਗੀ ਹੋਈ ਸੀ। ਅੱਗ ਇੰਨੀ ਭਿਆਨਕ ਸੀ ਕਿ ਕੁਝ ਹੀ ਸਮੇਂ ਦੇ ਵਿੱਚ ਨੇੜੇ ਖੜੇ ਮੋਟਰਸਾਈਕਲ, ਘਰ ਦੇ ਬਾਹਰ ਲੱਗੇ ਏਸੀ ਤੇ ਸੀਸੀਟੀਵੀ ਕੈਮਰੇ ਤੇ ਹੋਰ ਸਮਾਨ ਵੀ ਇਸ ਦੀ ਚਪੇਟ 'ਚ ਆ ਗਿਆ ਤੇ ਲੱਖਾਂ ਦਾ ਨੁਕਸਾਨ ਹੋ ਗਿਆ। ਰਜਨੀ ਦੇ ਮੁਤਾਬਕ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਹੈ ਤੇ ਮੋਟਰਸਾਈਕਲ ਤਾਂ ਸੜ ਕੇ ਰਾਖ ਹੋ ਗਿਆ। ਅੱਗ ਲੱਗਣ ਦੀ ਸੂਚਨਾ ਮਿਲਦੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੀ। ਹਾਲਾਂਕਿ ਅੱਗ ਬਚਾਊ ਦਲ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਬੜੀ ਮੁਸ਼ੱਕਤ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਉਸ ਸਮੇਂ ਵੱਡਾ ਨੁਕਸਾਨ ਹੋ ਚੁੱਕਿਆ ਸੀ। ਤਾਂ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰ ਕਾਫੀ ਘਬਰਾਏ ਹੋਏ ਨੇ। ਆਓ ਸੁਣਦੇ ਹਾਂ ਇਸ ਸਾਰੀ ਘਟਨਾ ਬਾਰੇ ਕੀ ਕੁਝ ਕਹਿਣਾ ਹੈ ਪਰਿਵਾਰ ਵਾਲਿਆਂ ਦਾ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ, ਆਪਣਾ?
ਰਜਨੀ ਸੈਣੀ।
ਹਾਂਜੀ, ਕਿੱਥੇ ਰਹਿੰਦੇ ਜੀ?
ਪਲਾਹੀ ਰੋਡ।
ਹਾਂਜੀ, ਕੀ ਮਾਮਲਾ ਕੀ ਸੀ ਜਿਹੜਾ ਦੇਰ ਰਾਤ ਅੱਗ ਲੱਗਣ ਲੱਗੀ?
ਪਤਾ ਨਹੀਂ, ਬੇਟੀ ਪੜ੍ਹ ਰਹੀ ਸੀ ਸਟੱਡੀ ਤੇ, ਜਿੱਦਾਂ ਸਟੱਡੀ ਕਰ ਰਹੀ ਸੀ, ਔਨਲਾਈਨ ਕਲਾਸ ਚੱਲਦੀ ਸੀਗੀ ਤੇ ਇਹ ਮੈਨੂੰ ਫੋਨ ਦੇਣ ਆਈ, ਕਹਿੰਦੀ ਬੈਟਰੀ ਡਾਊਨ ਹੋਈ ਮੰਮਾ। ਮੈਂ ਕਿਹਾ ਦੂਸਰਾ ਲੈ ਜਾ। ਮੈਂ ਇੱਕਦਮ ਉੱਠੀ, ਸਮੈਲ ਆ ਰਹੀ ਸੀ ਸੜਨ ਦੀ। ਮੈਂ ਲਾਈਟਾਂ ਲੂਟਾਂ ਸਭ ਕੁਛ ਕੈਮਰੇ ਬੰਦ ਕਰ ਦਿੱਤੇ। ਜਦੋਂ ਮੈਂ ਬਾਹਰ ਆਈ ਤਾਂ ਗੱਡੀ ਨੂੰ ਅੱਗ ਲੱਗੀ ਪਈ।
ਤੇ ਅੱਗ ਲੱਗਣ ਦਾ ਕਾਰਨ ਕੋਈ ਸਾਹਮਣੇ ਆਇਆ?
ਜਿੱਦਾਂ ਇੱਧਰੋਂ ਸ਼ੀਟ ਨਿਕਲ ਕੇ ਬਾਹਰ ਡਿੱਗੀ ਹੋ ਸੀਗੀ, ਪਤਾ ਨਹੀਂ ਕੀ ਸਪਾਰਕਲ ਕੀਤੀ ਬਿਜਲੀ।
ਤੇ ਗੱਡੀ ਵਗੈਰਾ ਨਵੀਂ ਸੀ ਜਾਂ ਕਿੱਦਾਂ?
ਸੈਕਿੰਡ ਹੈਂਡ ਸੀਗੀ।
ਹੈਂ?
Second hand.
ਕਿੰਨੇ ਦਿਨ ਹੋ ਗਏ ਲਿੱਤੀ ਨੂੰ?
ਹਫਤਾ ਹੀ ਹੋਇਆ ਸੀ।
ਇੱਕ ਹਫ਼ਤਾ ਹੋਇਆ। ਕਿਹੜੀ ਹੈ ਗੱਡੀ?
ਸ਼ਿਫਟ।
ਸਵਿਫਟ ਗੱਡੀ। ਇਹਦਾ ਮਾਡਲ ਕੁਝ ਪਤਾ?
ਗਿਆਰਾਂ ਸੀਗਾ ਜੀ।
ਹੈਂ? ਤੇ ਮੋਟਰਸਾਈਕਲ?
ਮੋਟਰਸਾਈਕਲ ਵੀ ਸੜ ਗਿਆ, ਏਸੀ ਵੀ ਸੜ ਗਿਆ।
ਕਿਹੜਾ ਸੀ ਮੋਟਰਸਾਈਕਲ?
ਸਪਲੈਂਡਰ।
ਸਪਲੈਂਡਰ। ਤੇ ਇਹ ਵੀ ਨਵਾਂ ਹੀ ਸੀਗਾ ਜੀ?
ਚੌਦਾਂ ਮਾਡਲ ਸੀਗਾ।
ਤੇ ਤੇ ਅੱਗ ਲੱਗਣ ਦਾ ਸ਼ਾਰਟ ਸਰਕਟ ਹੀ ਹੋਇਆ ਜੀ?
ਹਾਂਜੀ।
ਹਾਂਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀਗੀਆਂ ਭਾਜੀ?
ਹਾਂਜੀ, ਗੱਡੀ ਟਾਈਮ ਬਹੁਤ ਲੱਗਾ ਉਹਨਾਂ ਨੂੰ ਆਉਣ ਨੂੰ।
ਕਿੰਨੇ ਕੁ ਵਜੇ ਇਹ ਹਾਦਸਾ ਹੋਇਆ ਭਾਜੀ?
ਪੌਣੇ ਕੁ ਦੋ ਦਾ ਟਾਈਮ ਸੀ।
ਹੈਂ?
ਪੌਣੇ ਕੁ ਦੋ ਦਾ।
ਪੌਣੇ ਦੋ ਦਾ। ਕੀ ਮੰਗ ਰੱਖਦੇ ਆਪਾਂ ਸਰਕਾਰ
ਸਾਡੀ ਮਦਦ ਕੀਤੀ ਜਾਵੇ ਜਿੰਨਾ ਕੁ ਜਿੰਨਾ ਕੁਛ ਹੋ ਸਕੇ।
ਹੈਲਪ ਕੀਤੀ ਜਾਵੇ ਵੱਧ ਤੋਂ ਵੱਧ। ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਇਹਨਾਂ ਦੇ ਘੱਟੋ ਘੱਟ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ।
ਹਾਂਜੀ ਭਾਜੀ, ਕੀ ਨਾਮ ਆਪਣਾ?
ਸਤਵਿੰਦਰ ਸਿੰਘ ਜੀ।
ਹਾਂਜੀ, ਕਿੱਥੋਂ ਰਹਿੰਦੇ ਜੀ ਆਪਾਂ?
ਪਲਾਹੀ ਰੋਡ, ਨਿਊ ਵਿਸ਼ਵਕਰਮਾ ਨਗਰ ਜੀ।
ਹਾਂ ਸਰ, ਕੀ ਇੱਕ ਦੇਰ ਰਾਤ ਜਿਹੜਾ ਹਾਦਸਾ ਹੋਇਆ, ਕੀ ਮਾਮਲਾ ਕੀ ਹੈ ਸਾਰਾ?
ਸਪਾਰਕ ਪਈ ਜੀ ਗੱਡੀ 'ਚ ਤੇ ਉਹਨੂੰ ਅੱਗ ਪੈ ਗਈ ਜੀ। ਅੱਗ ਪੈਣ ਨਾਲ ਸਾਰਾ ਘਰ ਲੂਹ ਹੋ ਗਿਆ ਜੀ, ਮੋਟਰਸਾਈਕਲ ਲੂਹ ਹੋ ਗਿਆ, ਵਾਸ਼ਿੰਗ ਮਸ਼ੀਨ, ਇਨਵਰਟਰ ਸਭ ਕੁਛ ਲੂਹ ਹੋ ਗਿਆ ਜੀ।
ਅੱਗ ਲੱਗਣ ਦਾ ਕਾਰਨ ਕੁਝ ਸਾਹਮਣੇ ਆਇਆ ਹੋਵੇ?
ਨਹੀਂ ਜੀ, ਤਾਰ ਹੀ ਕਹਿੰਦੇ ਸਪਾਰਕ ਹੋਈ ਜੀ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਸਰ?
ਤੇ ਘਰ ਦੇ ਘਰੇ ਸੀਗੇ ਜੀ, ਇਹਨਾਂ ਨੇ ਫੋਨ ਕੀਤਾ ਤਾਂ ਆਏ ਅਸੀਂ।
ਤੁਸੀਂ ਘਰ 'ਤੇ ਹੈ?
ਮਤਲਬ ਕੰਮ 'ਤੇ ਗਿਆ ਸੀਗਾ ਮੈਂ।
ਅੱਛਾ ਜੀ।
ਹਾਂਜੀ।
ਤੇ ਕੋਈ ਫਾਇਰ ਬ੍ਰਿਗੇਡ ਵਗੈਰਾ ਨੂੰ ਸੂਚਨਾ ਦਿੱਤੀ?
ਕੀਤਾ ਸੀ ਫੋਨ, ਬਹੁਤ ਲੇਟ ਆਏ ਜੀ ਉਹ।
ਲੇਟ ਆਏ?
ਹਾਂਜੀ।
ਤੇ ਅੱਗ ਲੱਗ ਚੁੱਕੀ ਸੀ?
ਅੱਗ ਲੱਗ ਚੁੱਕੀ ਸੀ, ਸਾਰਾ ਕੁਛ ਹੋ ਚੁੱਕਾ ਸੀਗਾ।
ਤੇ ਕੋਈ ਕੈਮਰਿਆਂ ਦੇ ਵਿੱਚ ਆਇਆ ਹੋਵੇ ਬੰਦਾ ਜਾਂ ਕੋਈ?
ਕੈਮਰੇ ਵੀ ਲੂਹ ਹੋ ਗਏ ਜੀ, ਸਾਰਾ ਕੁਛ ਲੂਹ ਹੋ ਗਏ ਕੈਮਰੇ ਵੀ ਸਾਰੇ।
ਹਾਂਜੀ, ਸਾਰੇ ਕੈਮਰੇ ਨਹੀਂ ਹੋ ਗਏ?
ਹਾਂਜੀ।
ਹਾਂਜੀ, ਆਪਣਾ ਮਤਲਬ ਜੀ ਕਿੱਥੋਂ ਰਹਿੰਦੇ ਆਪਾਂ?
ਮੇਰਾ ਨਿਰਮਲ ਸਿੰਘ ਹੈ ਜੀ। ਨਿਊ ਵਿਸ਼ਵਕਰਮਾ ਨਗਰ, ਪਲਾਹੀ ਰੋਡ, ਗਲੀ ਨੰਬਰ ਚਾਰ।
ਤੇ ਕੀ ਮਾਮਲਾ ਕੀ ਇੱਕ ਜਿਹੜਾ ਦੇਰ ਰਾਤ ਅੱਗ ਲੱਗਣ ਦੀ?
ਮਾਮਲਾ ਇਹ ਹੈ ਜੀ, ਗੱਡੀ ਸਪਾਰਕ ਹੋ ਗਈ, ਗੱਡੀ ਸਪਾਰਕ ਹੋਣ ਨਾਲ ਮੋਟਰਸਾਈਕਲ ਨੂੰ ਵੀ ਅੱਗ ਲੱਗ ਗਈ, ਵਾਸ਼ਿੰਗ ਮਸ਼ੀਨ ਵੀ ਸੜ ਗਈ, ਕਾਫੀ ਨੁਕਸਾਨ ਹੋ ਗਿਆ ਜੀ।
ਗੱਡੀ ਅੰਦਰ ਖੜੀ ਸੀ?
ਗੱਡੀ ਅੰਦਰ ਖੜ੍ਹੀ ਸੀਗੀ ਜੀ।
ਤੇ ਮੋਟਰ ਵਗੈਰਾ ਕੁਛ ਪਤਾ ਗੱਡੀ ਦਾ?
ਮਾਡਲ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ ਜੀ।
ਅੱਛਾ ਜੀ।
ਹਾਂਜੀ।
ਤੇ ਅੱਗ ਲੱਗਣ ਦਾ ਕਾਰਨ ਕੀ ਹੈ ਮਤਲਬ?
ਅੱਗ ਲੱਗਣ ਦਾ ਕਾਰਨ ਇਹੀ ਹੋ ਸਕਦਾ ਜੀ, ਜਿੱਦਾਂ ਬੈਟਰੀ ਫਟ ਗਈ ਜਾਂ ਕੁਛ ਗੱਡੀ 'ਚ, ਇੱਦਾਂ ਹੀ ਕਹਿ ਸਕਦੇ ਹਾਂ ਜੀ, ਬਾਕੀ ਪਤਾ ਨਹੀਂ, ਪ੍ਰੋਪਰ ਨਹੀਂ ਪਤਾ ਕਿਹਦੇ ਨਾਲ ਹੋਈ ਹੈ ਜੀ।
ਮੋਟਰਸਾਈਕਲ ਦੀ ਸੀ?
ਮੋਟਰਸਾਈਕਲ ਨੂੰ ਫਿਰ ਗੱਡੀ ਨੂੰ ਅੱਗ ਲੱਗੀ, ਨਾਲ ਮੋਟਰਸਾਈਕਲ ਨੂੰ ਵੀ ਲੱਗ ਗਈ।
ਤੇ ਸਰ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਇਹਨਾਂ ਦਾ ਲਗਭਗ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ ਜੀ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਦੁਬਾਰਾ?
ਹਾਂਜੀ, ਆ ਗਈ ਸੀ ਗੱਡੀ, ਆ ਗਈ ਸੀ।
ਤੇ ਕਿੰਨੇ ਕੁ ਵਜੇ ਇਹ ਹਾਦਸਾ ਹੋਇਆ?
ਇਹ ਦੁਪਹਿਰੇ ਡੇਢ ਕੁ ਵਜੇ ਦੀ ਗੱਲ ਵਾ, ਜਿੱਦਾਂ ਦੁਪਹਿਰੇ ਡੇਢ ਵਜੇ ਦਾ ਹਾਦਸਾ। ਉਸ ਤੋਂ ਬਾਅਦ ਫਿਰ ਫੋਨ ਕੀਤਾ ਉਹਨਾਂ ਨੂੰ ਗੱਡੀ ਵਾਲੇ ਨੂੰ, ਉਹ ਆ ਗਏ ਸੀਗੇ ਜੀ। ਥੋੜ੍ਹਾ ਟਾਈਮ ਲੱਗ ਗਿਆ ਉਹਨਾਂ ਨੂੰ ਜ਼ਿਆਦਾ ਫਿਰ ਆਉਣ 'ਚ, ਅਤੇ ਜਾਤੇ ਦਾ ਸਭ ਕੁਛ ਲੂਹ ਹੋ ਗਿਆ ਸੀਗਾ ਜੀ।